ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ ਜੀ, ਇੱਥੇ ਹੋ ਗਈ ਸੀ ਮਾਰਨਿੰਗ ਦਾ ਟਾਈਮ ਸੀਗਾ, ਇੱਥੇ ਹੋ ਗਈ ਨਿਊ ਬਲੌਗ ਦੀ ਸਟਾਰਟਿੰਗ। ਬਸ ਜੀ, ਇੱਥੇ ਮੈਂ ਲੱਗੀ ਸੀ ਰਾਈਸ ਬਣਾਉਣ, ਕਿਉਂਕਿ ਫਤਿਹ ਦੇ ਐਗਜ਼ਾਮ ਸ਼ੁਰੂ ਹੋ ਗਏ, ਤਾਂ ਕਰਕੇ ਲੱਗੀ ਸੀਗੀ ਬਣਾਉਣ ਮਿੱਠੇ ਚੌਲ, ਕਿਉਂਕਿ ਫਤਿਹ ਨੂੰ ਵੀ ਇਹ ਹੋ ਜਾਂਦਾ, ਕਹਿੰਦਾ ਹੁੰਦਾ, ਮੰਮਾ ਮਿੱਠੇ ਚੌਲ ਤੁਸੀਂ ਬਣਾਏ ਨਹੀਂ ਹੈਗੇ। ਮੈਂ ਕਿਹਾ ਵੀ ਚਲ ਮੈਂ ਬਣਾਉਣੀ ਆ। ਉਹ ਤਿਆਰ ਹੋਣ ਲੱਗਿਆ ਸੀ ਜਦੇ ਮੈਂ ਫਿਰ ਬਣਾਉਣ ਲੱਗ ਗਈ ਸੀ, ਕਿਉਂਕਿ ਮੈਨੂੰ ਇਹ ਹੋ ਜਾਂਦਾ ਕਿਉਂਕਿ ਘੰਟਾ ਕੁ ਉਹ ਤਿਆਰ ਹੋਣ ਨੂੰ ਲਾ ਦਿੰਦਾ ਜੀ। ਫਿਰ ਉਨੀ ਦੇਰ 'ਚ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਗਰਮ ਗਰਮ ਫਿਰ ਥੋੜ੍ਹੇ ਜਿਹੇ ਮਤਲਬ ਹਲਕੇ ਕੁਛ ਜੇ ਗਰਮ ਜੇ ਵੀ ਉਹ ਖਾਧੇ ਜਾਂਦੇ ਨੇ ਨਾ, ਵੀ ਜ਼ਿਆਦਾ ਠੰਡਿਆਂ ਦਾ ਫਿਰ ਕੋਈ ਟੇਸਟ ਵੀ ਨਹੀਂ ਰਹਿੰਦਾ ਹੈਗਾ। ਬਸ ਜੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਏ ਸੀ, ਕੋਈ ਤਾਮਝਾਮ ਨਹੀਂ ਸੀ ਕੀਤੇ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਕਿਹਨੂੰ ਕਿਹਨੂੰ ਇਹ ਲੱਗਦਾ ਹੁੰਦਾ ਹੈ ਨਾ ਵੀ ਜਿਹਦੀ ਮਾਂ ਨੇ ਕਹਿੰਦੇ ਹੁੰਦੇ ਨੇ ਵੀ ਇਹ ਜਾਦੂ ਕਰਤਾ ਤਾਂ ਉਹਦੇ ਬੱਚਿਆਂ 'ਤੇ ਬਹੁਤ ਵਧੀਆ ਨੰਬਰ ਆਉਣਗੇ। ਅਤੇ ਇੱਥੇ ਬਸ ਪਿਆਰ ਉੱਭਰਿਆ ਹੋਇਆ ਸੀਗਾ। ਇਹਨੂੰ ਵੈਸੇ ਵੀ ਬਹੁਤ ਆਦਤ ਆ ਜੀ, ਇਹਨੂੰ ਮਤਲਬ ਦਿਨ 'ਚ 2-4 ਵਾਰ ਤਾਂ ਇੱਦਾਂ ਕਰਨਾ ਹੀ ਕਰਨਾ ਹੁੰਦਾ ਉਹਨੇ। ਆਪਣੀ ਗੱਲ ਵਿਚਾਲੇ ਰਹਿ ਗਈ ਸੀ ਹੈ ਨਾ, ਵੀ ਸਾਨੂੰ ਵੀ ਇਹ ਗੱਲ ਛੋਟੇ ਹੁੰਦਿਆਂ ਨੂੰ ਹੁੰਦੀ ਸੀਗੀ ਵੀ ਮਾਂ ਨੇ ਮਿੱਠੇ ਚੌਲ ਬਣਾ ਕੇ ਦਿੱਤੇ ਨੇ ਤਾਂ ਮਤਲਬ ਇਹ ਆ ਵੀ ਇਹ ਇੱਕ ਜਾਦੂ ਹੀ ਆ ਹੈ ਨਾ, ਵੀ ਤਾਂ ਪੇਪਰ ਵਧੀਆ ਹੋਣਗੇ। ਬਸ ਇਹ ਹੁੰਦਾ ਸੀ ਆਪਦੇ ਮਨ ਨੂੰ ਵਹਿਮ। ਇੱਥੇ ਸ਼ਾਬਾਸ਼ੀ ਦੇ ਰਿਹਾ ਸੀ ਮੇਰਾ ਪੁੱਤਰ ਜੀ ਮੈਨੂੰ, ਅਤੇ ਬਹੁਤ ਪਿਆਰ ਜਾਗਿਆ ਹੋਇਆ ਸੀ ਅੱਜ। ਵੈਸੇ ਵੀ ਇਹਨੂੰ ਬਹੁਤ ਆਦਤ ਆ ਜੀ, ਇਹਨੂੰ ਇੱਕ ਆਮ ਜਿਹੀ ਇੱਕ ਗੱਲ ਆ ਨਾ। ਬਸ ਜੀ ਇੱਥੇ ਫਿਰ ਥੋੜ੍ਹਾ ਜਿਹਾ ਕੰਮ ਕਾਰ ਜਿਹਾ ਹੈਗਾ ਸੀ ਜ਼ਰੂਰੀ ਅਮਲੋਹ ਜਾਣ ਦਾ। ਇੱਥੇ ਅਸੀਂ ਜਾ ਰਹੇ ਸੀਗੇ, ਮੈਨੂੰ ਹਜੇ ਕਹਿੰਦੇ ਸੀ, ਮੈਨੂੰ ਕਹਿੰਦੇ ਚੱਲ ਤੂੰ ਐਂ ਕਰ, ਕਹਿੰਦੇ ਤੂੰ ਸਕੂਟਰੀ ਚਲਾ ਕੇ ਦੇਖ ਅੱਜ। ਮੈਂ ਕਿਹਾ ਹੋਰ ਜਿਹੜੇ ਮਾੜੇ ਮੋਟੇ ਗਿੱਟੇ ਗੁੱਡੇ ਸਾਫ਼ ਤੇ ਨੇ ਉਹਨਾਂ ਦਾ ਵੀ ਕੰਮ ਜਿਹਾ ਹੋ ਜਾਵੇ। ਪਰ ਨਹੀਂ ਜੀ, ਜਿੰਨਾ ਮੈਂ ਕਹਿੰਦੀ ਹਾਂ ਮੈਨੂੰ ਜ਼ੋਰ ਲਾਉਂਦੇ ਨੇ ਸਾਰੇ ਵੀ ਮੰਮੀ ਡੈਡੀ ਹੋਣੀ, ਅਤੇ ਫਿਰ ਇਹਦੇ ਪਾਪਾ ਵੀ ਬਹੁਤ ਕਹਿੰਦੇ ਨੇ ਵੀ ਤੂੰ ਚਲਾ ਚਲਾ, ਪਰ ਮੇਰਾ ਆਪਦਾ ਹੀ ਮਨ ਨਹੀਂ ਜੀ ਮੰਨਦਾ ਹੈਗਾ।
ਹਾਂਜੀ, ਆਪਣੇ ਕੰਮਕਾਰ ਹੋ ਗਏ ਸੀ। ਕੰਮਕਾਰ ਕਰਕੇ ਤਾਂ ਮੈਂ ਬਹੁਤ ਦੇਰ ਦੀ ਫ੍ਰੀ ਹੋਈ ਹੋਈ ਸੀ, ਪਰ ਇਹ ਸੀ ਅੱਜ ਜ਼ਰੂਰੀ ਕੰਮ ਸੀਗਾ ਇੱਕ। ਜ਼ਰੂਰੀ ਕਿਹੜਾ ਸੀ ਕੰਮ, ਉਹ ਰਹਿ ਗਿਆ ਸੀ ਅੱਜ ਪਸ਼ੂਆਂ ਦਾ। ਜਿਵੇਂ ਮੈਂ ਕੱਲ੍ਹ ਤੁਹਾਨੂੰ ਲਾਈਵ ਦੇ ਉਹਦੇ ਵਿੱਚ ਦੱਸਿਆ ਸੀ ਨਾ ਵੀ ਮੰਮੀ ਗਏ ਹੋਏ ਨੇ ਜੀ, ਹੈ ਨਾ, ਮੰਮੀ ਗਏ ਹੋਏ ਸੀ, ਅੱਜ ਡੈਡ ਜੀ ਨੂੰ ਵੀ ਕੰਮ ਸੀ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ 1 ਵੱਜ ਗਿਆ ਹੁਣ, ਫਿਰ ਮੈਨੂੰ ਇਹ ਹੋ ਗਿਆ ਸੀ, ਮੈਂ ਕਿਹਾ ਵੀ ਡੈਡ ਜੀ ਦੇ ਗਿਆਂ ਕਰਕੇ ਵੀ ਉਹਨਾਂ ਨੂੰ ਕੱਖ ਵੀ ਪਾਉਣੇ ਪੈਣੇ ਨੇ। ਚਲੋ ਐਂ ਹੁੰਦਾ ਵੀ ਗਿਆਂ ਨੂੰ ਨਾ ਕਈ ਵਾਰੀ ਟਾਈਮ ਵੱਧ ਘੱਟ ਲੱਗ ਜਾਂਦਾ। ਸੋ ਇਸ ਕਰਕੇ ਆਪਾਂ ਵੈਸੇ ਤਾਂ ਅਸੀਂ ਜਾਣੀ ਇਹ ਹੁੰਦਾ ਵੀ 2-2:30 ਵਜੇ ਪਾਉਂਦੇ ਹੁੰਦੇ ਆ ਉਹਨਾਂ ਨੂੰ ਹਰਾ ਚਾਰਾ, ਵੀ ਜ਼ਿਆਦਾ ਜਲਦੀ ਨਹੀਂ ਪਾਉਂਦੇ ਹੈਗੇ। ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਗਿਆਂ ਨੂੰ ਟਾਈਮ ਲੱਗ ਜਾਂਦਾ ਤੇ ਮੈਂ ਕਿਹਾ ਮੈਂ ਆਪਦਾ ਵੀ ਨਹਾਉਣ ਧੋਣ ਤੋਂ, ਕਿਉਂਕਿ ਮੈਨੂੰ ਨਾ ਗਰਦ ਤੋਂ ਅਲਰਜੀ ਹੋ ਜਾਂਦੀ ਆ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਉਹਨਾਂ ਨੂੰ ਹਰਾ ਚਾਰਾ ਪਾ ਕੇ ਫਿਰ ਆਪਾਂ ਨਹਾ ਧੋ ਕੇ ਫਿਰ ਉਹ ਹੋਵਾਂਗੇ। ਤਾਂ ਕਰਕੇ ਅੱਜ ਆਪਾਂ ਜੀ ਉਹਨਾਂ ਦਾ ਲੰਚ ਜਲਦੀ ਹੀ ਕਰਵਾਤਾ। ਬਸ ਇਸੇ ਕਰਕੇ ਹੋ ਜਾਂਦਾ ਵੀ ਫਤਿਹ ਨੂੰ ਤਾਂ ਛੁੱਟੀ ਅੱਜ, ਉਹਦਾ ਐਗਜ਼ਾਮ ਚੱਲ ਰਹੇ ਨੇ, ਦੇਖਦੇ ਹਾਂ ਜੀ ਕਿਹੋ ਜਿਹਾ ਆਉਂਦਾ ਰਿਜ਼ਲਟ। ਤੇ ਹੁਣ ਸਿਰ ਵਾਹ ਕੇ ਫਿਰ ਚਾਹ ਪੀਂਦੇ ਹਾਂ, ਨਾਲੇ ਚਾਹ ਪੀ ਕੇ ਫਿਰ ਕਰਦੇ ਹਾਂ।
ਬਸ ਜੀ ਆਪਾਂ ਜਿਵੇਂ ਦੱਸਿਆ ਤੁਹਾਨੂੰ, ਫ੍ਰੀ ਹੋ ਕੇ ਫਿਰ ਆਪਾਂ ਲੱਗ ਗਏ ਸੀ ਇੱਥੇ। ਮੈਂ ਕਿਹਾ ਵੀ ਚਲੋ ਚਾਹ ਪੀਂਦੇ ਹਾਂ, ਪਰ ਮੈਂ ਨਾ ਦੁਨੀਆ ਤੋਂ ਉਲਟ ਚੱਲਦੀ ਹਾਂ ਜੀ। ਲੋਕ ਨਾ ਉੱਠ ਕੇ ਚਾਹ ਪੀਂਦੇ ਹੁੰਦੇ ਨੇ, ਮੈਂ ਪੈਣ ਲੱਗੇ ਚਾਹ ਪੀ ਕੇ ਪੈਂਦੀ ਹੁੰਦੀ ਹਾਂ। ਬਟ ਇਹ ਸੀਗਾ, ਮੈਂ ਕਿਹਾ ਟਾਈਮ ਕਾਫੀ ਹੋ ਗਿਆ ਵੀ ਚਲੋ ਚਾਹ ਪੀਂਦੀ ਹਾਂ, 1 ਵੱਜ ਗਿਆ। ਅੱਜ ਮੈਂ ਜਿਹੜੀ 10-11 ਕੁ ਵਜੇ ਚਾਹ ਬਣਾਉਂਦੇ ਹੁੰਦੇ ਹਾਂ, ਉਹ ਬਣਾਈ ਨਹੀਂ ਸੀ। ਇਹ ਸੀ ਮੈਨੂੰ, ਮੈਂ ਕਿਹਾ ਵੀ ਚੱਲ ਹੁਣ ਬਣਾਉਣੀ ਆ, ਵੀ ਬਣਾ ਕੇ ਫਿਰ ਪੀ ਕੇ ਮੈਂ ਕਿਹਾ ਫਿਰ ਥੋੜ੍ਹੀ ਦੇਰ ਕਰਦੇ ਹਾਂ ਰੈਸਟ। ਇਕੱਲੇ ਜਣੇ ਦਾ ਤਾਂ ਜੀ ਟਾਈਮ ਪਾਸ ਵੀ ਨਹੀਂ ਹੁੰਦਾ ਹੈਗਾ ਘਰ 'ਚ। ਇੱਕ ਤਾਂ ਇਹ ਹੋ ਜਾਂਦਾ ਵੀ ਜੇ ਨੀਂਦ ਆ ਗਈ ਕਿਤੇ, ਇਹ ਨਾ ਹੋਵੇ ਹੋਰੇ ਕਿਤੇ ਕੋਈ ਗੇਟ ਖੜਕਾਈ ਜਾਵੇ, ਹੈ ਨਾ। ਬਸ ਇੱਥੇ ਫਤਿਹ ਲੱਗਿਆ ਸੀਗਾ ਜਾਣ ਆਪਦੀ ਸਿਸਟਰ ਕੋਲ। ਹੁਣ ਇਹ ਥੋੜ੍ਹੇ ਜਿਹੇ ਦਿਨ ਹੋ ਗਏ ਇਹਨੂੰ, ਇਹ ਉਹਦੇ ਕੋਲ ਚਲੇ ਜਾਂਦਾ ਹੁੰਦਾ, ਭੈਣ ਕੋਲ ਆਪਦੀ ਕੋਲ, ਵੱਡੀ ਕੋਲ, ਵੀ ਦੀਦੀ ਮੈਨੂੰ ਵੀ ਤੁਹਾਡੇ ਕੋਲ ਮੈਂ ਰਿਵੀਜ਼ਨ ਕਰ ਲੈਂਦਾ। ਉਹ ਕਹਿੰਦੇ ਵੀ ਚੱਲ ਠੀਕ ਆ, ਕੋਈ ਨਾ ਆ ਜਾ। ਬਸ ਉੱਥੇ ਚੱਲਿਆ ਸੀ, ਜਾਂਦੇ ਜਾਂਦੇ ਤੇ ਫਿਰ ਯਾਦ ਆ ਗਈ, ਕਹਿੰਦਾ ਚਲ ਮੰਮਾ ਰੋਟੀ ਖਾ ਕੇ ਹੀ ਜਾਂਦਾ। ਮੈਂ ਕਿਹਾ ਠੀਕ ਹੈ। ਇੱਥੇ ਬਸ ਸਾਡੀ ਪਤਾ ਨਹੀਂ ਕੀ ਨੋਕ ਝੋਕ ਹੋ ਰਹੀ ਸੀ ਮਾਂ ਪੁੱਤ ਦੀ, ਹੈ ਨਾ। ਸਾਡੇ ਪਿਆਰ ਦਾ ਵੀ ਨਹੀਂ ਪਤਾ ਲੱਗਦਾ, ਸਾਡੇ ਗੁੱਸੇ ਗਿਲਿਆਂ ਦਾ ਵੀ ਨਹੀਂ ਪਤਾ ਲੱਗਦਾ ਜੀ। ਬਸ ਇੱਕ ਮਿੰਟ ਲੱਗਦਾ ਕਦੇ ਪਾਸਾ ਪਲਟਣ ਨੂੰ ਗੱਲ ਦਾ। ਫਤਿਹ ਦੇ ਪਾਪਾ ਵੀ ਆਪਣੀ ਡਿਊਟੀ 'ਤੇ ਗਏ ਹੋਏ ਸੀਗੇ, ਡੈਡ ਜੀ ਵੀ ਹਜੇ ਆਏ ਨਹੀਂ ਸੀ। ਪਰ ਇਹ ਕਹਿੰਦਾ ਸੀ, ਮੈਂ ਕਿਹਾ ਵੀ ਚੱਲ ਠੀਕ ਆ, ਤੂੰ ਵੀ ਚਲੇ ਜਾ। ਫਿਰ ਆਪਾਂ ਥੋੜ੍ਹੀ ਦੇਰ ਕੀਤੀ ਰੈਸਟ। ਮੈਂ ਕਿਹਾ ਰੈਸਟ ਕਰਨ ਤੋਂ ਬਾਅਦ ਵੀ ਫਿਰ ਦੇਖਦੇ ਹਾਂ। ਐਕਚੁਅਲੀ ਨਾ ਅੱਜ ਤਾਂ ਕੀ ਹੋਇਆ ਨਾ, ਮੈਂ ਤਾਂ ਦਾਲ ਸਬਜ਼ੀ ਤਾਂ ਮੈਨੂੰ ਲੱਗਦਾ ਸ਼ਾਇਦ ਸੁਬਾਹ ਦੀ, ਹਾਂਜੀ ਸੁਬਾਹ ਬਣਾ ਲਈ ਸੀ।
ਦਾਲ ਸਬਜ਼ੀ ਸੁਬਾਹ ਬਣਾ ਲਈ ਸੀ, ਕਿਉਂਕਿ ਇਹ ਸੀ ਮੈਨੂੰ ਅੱਜ ਸਵੇਰੇ ਹੈ ਨਹੀਂ ਸੀ, ਤਾਂ ਕਰਕੇ ਫਿਰ ਮੈਂ ਸਵੇਰੇ ਬਣਾ ਲਈ ਸੀ। ਇੱਥੇ ਲੱਗੀ ਸੀ ਮੈਂ ਦੁੱਧ ਗਰਮ ਕਰਨ। ਮੈਂ ਕਿਹਾ ਵੀ ਨਾਲੇ ਤਾਂ ਦੁੱਧ ਗਰਮ ਹੋ ਜੂ, ਨਾਲ ਬਣਾ ਲੈਂਦੇ ਹਾਂ ਜੀ ਆਪਾਂ ਫੁਲਕੇ। ਅਤੇ ਮੈਨੂੰ ਕੰਮ ਕਰਨ ਦੀ ਨੂੰ ਕਿਚਨ 'ਚ ਚਲੋ ਜੀ ਫਿਰ ਤਾਂ ਥੋੜ੍ਹੀ ਜਿਹੀ ਗਰਮੈਸ਼ ਜਿਹੀ ਹੋ ਜਾਂਦੀ ਆ, ਬਟ ਇਹ ਸੀ ਮੈਨੂੰ ਤਾਂ ਠੰਡ ਲੱਗੇ, ਫਿਰ ਮੈਂ ਕੋਟੀ ਪਾ ਕੇ ਆਈ। ਮੈਂ ਕਿਹਾ ਚਲੋ ਪਹਿਲਾਂ ਕੋਟੀ ਪਾ ਕੇ ਆਈਏ। ਪਤਾ ਨਹੀਂ ਜੀ ਕਿਵੇਂ ਕਹਿੰਦੇ ਨੇ ਵੀ ਕਈਆਂ ਨੇ ਤਾਂ ਮਤਲਬ ਕੋਟੀਆਂ ਵਗੈਰਾ ਰੱਖ ਵੀ ਦਿੱਤੀਆਂ, ਪਰ ਆਪਣੇ ਤਾਂ ਜੀ ਹਜੇ ਮੈਂ ਤਾਂ ਇੱਕ ਦੋ ਕੁ ਰੱਖੀਆਂ ਹੋਈਆਂ ਨੇ ਵੀ ਕਈ ਵਾਰੀ ਪਾਉਣੀ ਪੈ ਜਾਂਦੀ ਆ। ਵੈਸੇ ਅਦਰਵਾਈਜ਼ ਜਾਣੀ ਮੈਂ ਇਹ ਆ ਵੀ ਜੈਕਟ ਵਗੈਰਾ ਸਵੈਟਰ ਉਹ ਰੱਖੇ ਹੀ ਹੋਏ ਨੇ, ਕਿਉਂਕਿ ਉਹਨਾਂ ਬਿਨਾਂ ਤਾਂ ਹਜੇ ਮੈਨੂੰ ਸਰਦਾ ਨਹੀਂ ਹੈਗਾ। ਕੁਛ ਪਤਾ ਨਹੀਂ ਇਹ ਹੋ ਜਾਂਦਾ ਵੀ ਜਿਵੇਂ ਵਿਹੜਾ ਖੁੱਲ੍ਹੇ ਕਰਕੇ ਨਾ ਵੀ ਹਵਾ ਹੁਵਾ ਲੱਗਦੀ ਰਹਿੰਦੀ ਆ। ਜਿਵੇਂ ਆਪਣੇ ਥੋੜ੍ਹੇ ਜਿਹੇ ਸੰਘਣੇ ਜਿਹੇ ਘਰ ਹੁੰਦੇ ਨੇ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਇੱਥੇ ਮੈਂ ਦੁੱਧ ਗਰਮ ਕਰਨ ਲੱਗੀ ਸੀ, ਉਹ ਮਲਾਈ ਜਿਹੀ ਲੱਗੀ ਸੀ। ਮੈਂ ਕਿਹਾ ਵੀ ਚਲੋ ਉਹਦੇ ਉੱਦਾਂ ਹੀ ਮੈਂ ਮੁੱਦਾ ਮਾਰਤਾ ਸੀ। ਮੈਂ ਕਿਹਾ ਵੀ ਚੱਲ ਮਲਾਈ ਵਿੱਚੋਂ ਸਾਫ਼ ਹੋ ਜੂਗੀ, ਕਿਉਂਕਿ ਇਹ ਹੁੰਦਾ ਨਾ ਵੀ ਗਾਂ ਦਾ ਦੁੱਧ ਕਰਕੇ ਥੋੜ੍ਹਾ ਪਤਲਾ ਰਹਿੰਦਾ, ਵੀ ਜੇ ਧੋ ਕੇ ਜੇ ਜ਼ਿਆਦਾ ਪਾਉਂਦੇ ਨੇ ਫਿਰ ਉਹ। ਬਾਕੀ ਜੀ ਪਿਛਲੇ ਬਲੌਗ ਦੇ ਉੱਪਰ ਸਿਸਟਰ ਇੱਕ ਮੈਸੇਜ ਕਰਦੇ ਸੀ, ਕਹਿੰਦੇ ਦੀਦੀ ਸੱਚਮੁੱਚ ਮਾਸਟਰ ਸ਼ੈਫ ਵਾਂਗ ਬਣਾਈਆਂ ਹੋਈਆਂ ਨੇ ਜੀ ਦਾਲਾਂ ਸਬਜ਼ੀਆਂ। Thank you dear, thank you so much. ਬਾਕੀ ਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਜਿਹੜੀ ਰੋਜ਼ ਦੀ ਗੱਲ ਆ।